ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਗੱਬਣਾ ਬੜਾ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਵੀ। ਰੇਟ ਬਿਲਕੁਲ ਵਾਜਬ ਹੋਣਗੇ ਤੇ ਵੀਡੀਓ ਦੇ ਵਿੱਚ ਹੋਣਗੇ। ਆਓਗੇ ਕਦੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਦੀਪ ਸਿੰਘ, ਪਿੰਡ ਘੌਂਸ, ਜ਼ਿਲ੍ਹਾ ਬਰਨਾਲਾ ਜੀ।
ਤਪੇ ਦੇ ਨਜ਼ਦੀਕ ਆ ਗਿਆ ਹਨਾ।
ਹਾਂਜੀ।
ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਛੇ ਸਤਾਨਵੇਂ।
ਅਠਾਨਵੇਂ ਇੱਕ ਸੌ ਉਣੰਜਾ
ਬਾਨਵੇਂ ਛੇ ਸਤਾਨਵੇਂ।
ਬਾਨਵੇਂ ਛੇ ਸਤਾਨਵੇਂ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਨੇ ਕ੍ਰੋਸਿੰਗ ਚ ਆ ਗਈ ਹਨਾ।
ਹਾਂਜੀ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਵੀਰੇ, ਵੀਰੇ ਬੈੜ ਸੂਈ ਆ।
ਬੱਚਾ ਮੇਲ ਕਾਫ ਹਨਾ।
ਮੇਲ ਕਾਫ, ਹਾਂ। ਦਸ ਕੁ ਦਿਨ ਹੋ ਗਏ ਬੱਚੇ ਨੂੰ ਸੂਈ ਸੂਈ ਨੂੰ।
ਦੁੱਧ ਠੀਕ ਹੈ, ਦਸ ਦਿਨ ਹੋ ਗਏ ਸੂਈ ਨੂੰ। ਦੁੱਧ ਹੁਣ ਕਿੰਨਾ?
ਹੁਣ ਇਹਦੇ ਥੱਲੇ ਅੱਠ ਲੀਟਰ ਜਮਾਂ ਰੈਡੀ ਆ ਵੀਰੇ।
ਚਾਰ ਲੀਟਰ ਟਾਈਮ ਦਾ।
ਹਾਂ, ਚਾਰ ਟਾਈਮ।
ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ ਤੀਹ ਹਜ਼ਾਰ ਰੁਪਏ ਜੀ।
ਮਾੜਾ ਮੋਟਾ ਮਾਨਤਾਨ ਤੇ ਚੋਣ ਚਵਾ ਧਾਰ ਦੀ ਇੱਕ ਨੰਬਰ।
ਹਾਂ, ਘਰ ਆਏ ਤਾਂ ਮਾਨ ਤਾਂ ਜ਼ਰੂਰ ਕਰਾਂਗੇ। ਪੂਰੀ ਇੱਕ ਨੰਬਰ ਹੈ, ਪੋਲੀ ਚਵਾਈ ਹੈ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਧਾਰਾਂ ਜਿਵੇਂ ਮਰਜ਼ੀ ਮਾਰੀ ਚੱਲੋ ਹਨਾ, ਕੋਈ ਦਿੱਕਤ ਨਹੀਂ। ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਕੋਈ ਟੱਕਰ ਨਹੀਂ। ਬਸ ਠੀਕ ਆ ਵੀਰੇ, ਓਕੇ ਆ। ਤੇ ਤੀਹ ਦੇ ਵਿੱਚ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ।
ਠੀਕ ਹੈ। ਤੇ ਤੇ ਅੱਗੇ ਦੋ ਨੰਬਰ ਜਿਹੜੀ ਗੱਭਣ ਵਹਿੜ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਗੀ ਵੀਰੇ ਬੈੜ। ਇਹਦੇ ਡੇਟ ਮੁਤਾਬਕ ਤਿੰਨ ਦਿਨ ਬਾਕੀ ਪਏ ਆ।
ਠੀਕ ਹੈ, ਤਿੰਨ ਦਿਨ ਹਜੇ ਇਹਦੇ ਸੂਣ ਚ ਬਾਕੀ ਆ ਤੇ ਸੂਆ ਸੂੰਦੀ ਆ ਦੂਜਾ।
ਬਾਕੀ ਆ, ਹਾਂਜੀ। ਦੂਜਾ ਸੂਆ ਸੂ।
ਕਿੰਨਾ ਕੁ ਦੁੱਧ ਦੀ ਉਮੀਦ ਆਪਾਂ ਨੂੰ ਪਾ ਦੂਗੀ?
ਇਹ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਦੂਗੀ।
ਕਹਿੰਦਾ ਭਾਵ ਜਾ ਵੀ ਤੇਰਾਂ ਕਿਲੋ ਦਾ ਬੈਡ ਹੈਗੀ ਆ।
ਹਾਂਜੀ ਹਾਂਜੀ, ਖੁੱਲੇ ਹੱਥ ਨਾਲ ਦੇਈ ਜਾਊ ਤੇਰਾਂ ਜੀ।
ਤੇ ਥਣ ਬਿਲਕੁਲ ਮੱਝਾਂ ਨਾਲ ਦਾ ਹਨਾ।
ਹਾਂਜੀ।
ਸੋ ਲੇਵਾ ਦੇਖੋ, ਥਣ ਲੇਵੇ ਦੀ ਸਾਫ ਸੁਥਰੀ ਆ।
ਹਾਂ, ਪੂਰਾ ਸਾਫ ਹੈ ਜੀ।
ਠੀਕ ਹੈ, ਲਗਭਗ ਦੋ ਚਾਰ ਦਿਨ ਹਜੇ ਕੱਢਦੀ ਆ ਹਨਾ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਫਿਰ ਕੀ ਰੱਖਿਆ ਜੈਨੂਅਨ ਆਪਾਂ?
ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਜੀ।
ਮਾਨ ਤਾਨ ਮਾੜਾ ਮੋਟਾ ਬਹਾ ਕੇ ਗਏ ਨੂੰ ਕਰਦੇ ਤੇ ਵੀਡੀਓ ਬਾਹਲੀ ਲੰਬੀ ਬਣ ਜਾਂਦੀ ਆ ਫਿਰ।
ਹਾਂਜੀ, ਮਾਨ ਤਾਨ ਜ਼ਰੂਰ ਕਰਾਂਗੇ।
ਤੋਰ ਕੇ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਈ। ਸੋ ਦੇਖੋ ਮੂੰਹ ਮੱਥੇ ਦੀ ਚੰਗੀ ਆ ਤੇ ਸਾਫ ਸੁਥਰੀ ਹਨਾ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹਾਂਜੀ।
ਕਹਿਣ ਦਾ ਭਾਵ ਤੇਰਾਂ ਕਿਲੋ ਦੁੱਧ ਫੈਟ ਵਾਲਾ ਦੁੱਧ ਪਾਉਣਾ ਇਹਨੇ।
ਹਾਂਜੀ, ਫੈਂਟ ਵਾਲਾ ਦੁੱਧ, ਕਿਉਂਕਿ ਗਰਮੀ ਵੀ ਘੱਟ ਹੀ ਮੰਨਦੇ ਹੁੰਦੇ ਆ।
ਤੇ ਰੇਟ ਜਾਇਜ਼ ਗੱਲ, ਰੇਟ ਪੰਤਾਲੀ, ਇਹਦੇ ਵਿੱਚ ਮਾਨਤਾਨ ਕਰ ਦਾਂਗੇ।
ਹਾਂਜੀ, ਜ਼ਰੂਰ ਕਰਾਂਗੇ।
ਸੋ ਵੀਰੇ ਜਿਹੜੀ ਆਪਾਂ ਬੈੜ ਦਿਖਾਉਂਦੇ ਪਏ, ਇੱਕ ਤਰ੍ਹਾਂ ਦੀ ਮੱਝ ਲਾ ਲਓ, ਬੱਕਰੀ ਲਾ ਲਓ, ਸਾਰੇ ਭਾਂਤਾ ਮੇਲ ਹੀ ਆ ਵਿੱਚ ਇਹਦੇ ਹਨਾ। ਤੇ ਪੰਤਾਲੀ ਚ ਮਾਨਤਾਨ ਆਪਾਂ ਕਰ ਦਾਂਗੇ।
ਹਾਂ।
ਅੱਗੇ ਬਾਈ ਜੀ ਤਿੰਨ ਨੰਬਰ ਤੇ ਕ੍ਰਾਸ ਬੈਡ ਦੇਖੀ ਜਾਂਦੇ ਆਪਾਂ।
ਇਹ ਵੀਰੇ ਦੂਜਾ ਸੂਆ ਬੈੜ ਸੂਗੀ।
ਠੀਕ ਹੈ,
ਇਹ ਮਹੀਨੇ ਦੀ ਕੱਚੀ ਆ ਹਜੇ।
ਇੱਕ ਮਹੀਨਾ ਬਾਕੀ ਆ।
ਹਾਂਜੀ, ਠੰਡੀ ਸੀ ਵੀ ਬਥੇਰੀ ਆ ਵੀਰੇ।
ਠੀਕ ਹੈ, ਮਹੀਨੇ ਦੀ ਕੱਚੀ ਆ ਤੇ ਦੂਜਾ ਇੱਕ ਸੂਆ ਅੰਦਾਜ਼ਾ ਜਿਹਾ ਹਨਾ।
ਹਾਂ। ਹਾਂਜੀ।
ਰੇਟ ਇਹਦਾ ਕੀ ਰਹਿਣਾ?
ਇਹਦਾ ਅਠੱਤੀ ਹਜ਼ਾਰ ਰੁਪਇਆ ਵੀਰੇ।
ਠੀਕ ਹੈ ਜੀ, ਗੱਭਣ ਵਾਲੀ ਕਨਫਰਮ ਆ ਜਾਵਾਂ।
ਹਾਂਜੀ, ਫਰਨ।
ਥਣ ਥਣ ਓਕੇ ਆ ਜਾਵਾਂ।
ਚੀਪਾ ਮਾਰਦੀ ਆ ਚਾਰਾਂ ਥਾਂ ਤੋਂ।
ਠੀਕ ਹੈ, ਚਾਰਾਂ ਥਣਾਂ ਚੀਪਾਂ ਮਾਰਦੀ ਆ। ਬਾਕੀ ਜਿਹਨੇ ਲੈਣੀ ਆਪਦੀ ਤਸੱਲੀ ਕਰਾ ਕੇ ਲੈ ਕੇ ਜਾ।
ਹਾਂਜੀ। ਤਸੱਲੀ ਕਰਕੇ ਲੈ ਕੇ ਜਾ।
ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਛੇ ਸਤਾਨਵੇਂ।
ਸੋ ਤਿੰਨ ਵਹਿੜਾਂ ਦਿਖਾਤੀਆਂ, ਇੱਕ ਕੱਚੀ ਮਹੀਨੇ ਦੀ ਤੇ ਇੱਕ ਡਾਲੇ ਤੇ ਤੇ ਇੱਕ ਸੂਈ ਵੀ। ਰੇਟ ਬਿਲਕੁਲ ਵਾਜਬ ਆ, ਵੀਰ ਨੇ ਵੀਡੀਓ ਦੇ ਵਿੱਚ ਕਰਿਆ। ਪਿੰਡ ਆ ਗਿਆ ਕੌਣਸ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।